Meena I S S P Nawanshahr ਵਿੱਚ ਜਿੰਨੇ ਵੀ ਬਲਾਕ ਵਾਈਜ਼ ਟੂਰਨਾਮੈਂਟ ਹੋਏ ਆ, ਹਰ ਬਲਾਕ ਵਾਈਜ਼ ਟੂਰਨਾਮੈਂਟ ਵਿੱਚ ਸਾਡਾ ਵਿਸ਼ੇਸ਼ ਸਹਿਯੋਗ ਦਿੱਤਾ, ਵਿਸ਼ੇਸ਼ ਸ਼ਿਰਕਤ ਕੀਤੀ ਔਰ ਇਹਨਾਂ ਦਾ ਇੱਕ ਵਾਰ ਫੇਰ ਇੱਥੇ ਪਹੁੰਚਣ ਤੇ welcome, ਜੀ ਆਇਆਂ, ਨਿੱਘਾ ਸਵਾਗਤ ਧੰਨਵਾਦ ਕਰਦੇ ਹਾਂ। ਕਰਵਾ ਕੇ ਉਹਦਾ ਆਗਾਜ਼ ਕਰਵਾਈਏ। ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਤੋਂ ਸਮਾਂ ਕੱਢ ਕੇ ਸ਼ਿਰਕਤ ਕੀਤੀ ਹੈ, ਸੋ ਬੜਾ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਰਪਿੰਦਰ ਸਿੰਘ ਜੀ, ਸਰਦਾਰ ਹਰਪਿੰਦਰ ਸਿੰਘ ਜੀ, ਜ਼ਿਲ੍ਹਾ ਖੇਡ ਅਫਸਰ ਨਵਾਂ ਸ਼ਹਿਰ। ਦੋਨੇ ਟੀਮਾਂ ਲਾਈਨ ਅਪ ਹੋ ਚੁੱਕੀਆਂ। ਅੰਡਰ ਚੌਦਾਂ ਵਾਲੀਬਾਲ ਉਹ ਵੀ ਲਾਈਨ ਅਪ ਹੋ ਜਾਣ। ਸੋ ਵਾਲੀਬਾਲ ਟੀਮ ਨੂੰ ਆਸ਼ੀਰਵਾਦ ਦਿੰਦੇ ਹੋਏ ਮੈਡਮ ਸੰਤੋਸ਼ ਕਟਾਰੀਆ ਜੀ, ਐਮਐਲਏ ਹਲਕਾ BALACHAUR, ਉਹਨਾਂ ਦੇ ਨਾਲ ਜ਼ਿਲ੍ਹੇ ਦੇ ਮੁਖੀ deputy commissioner Nawanshahr, S S P Nawanshahr, S D M Balachaur, ਜ਼ਿਲ੍ਹਾ ਖੇਡ ਅਫਸਰ ਸਰਦਾਰ ਹਰਪਿੰਦਰ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਡੀਐਸਪੀ ਫਿਲੌਰ, ਡੀਐਸਪੀ BALACHAUR, ਉਹਨਾਂ ਦੇ ਨਾਲ ਡੀਐਮ ਡੀਪੀਆਰ ਸਾਹਿਬ ਹੋਏ।
ਕੀਤਾ ਗਿਆ ਵੀ ਰਿਪਨ ਸਰਦਾਰ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਤੇ ਉਹਨਾਂ ਦੇ ਨਾਲ ਸ੍ਰੀ ਗੁਰਮੀਤ ਸਿੰਘ ਮੀਤ, ਖੇਡ ਮੰਤਰੀ ਪੰਜਾਬ। ਅਸੀਂ ਬਹੁਤ ਹੀ ਉੱਚੀ ਤੇ ਸੁੱਚੀ ਸੋਚ ਨੂੰ ਸਲਾਮ ਕਰਦੇ ਹਾਂ, ਜਿਹਨਾਂ ਨੇ ਪੰਜਾਬ ਦੀ ਨਵੀਂ ਪੀੜ੍ਹੀ ਨੂੰ ਇੱਕ ਹੌਸਲਾ ਦਿੱਤਾ, ਇੱਕ ਉਮੀਦ ਦਿੱਤੀ, ਆਪਣਾ ਫਿਊਚਰ, ਆਪਣਾ ਭਵਿੱਖ ਜਿਹੜਾ ਕਹਿੰਦੇ ਸੁਨਹਿਰੀ ਬਣਾਉਣ ਦਾ ਮੌਕਾ ਦਿੱਤਾ, ਕਿਉਂਕਿ ਖੇਡਾਂ ਦੇ ਜ਼ਰੀਏ ਇੱਕ ਬੱਚਾ ਮਿਹਨਤ ਕਰਕੇ ਆਪਣਾ ਫਿਊਚਰ ਜਿਹੜਾ ਭਵਿੱਖ ਬਹੁਤ ਸੁਨਹਿਰੀ ਬਣਾ ਸਕਦਾ ਹੈ। ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਅੱਜ ਕਹਿੰਦੇ ਪੰਜਾਬ ਦੇ ਕੀਤੀ ਹੋਈ ਹੈ ਵੱਖ-ਵੱਖ ਚੈਨਲਾਂ ਦੇ ਜ਼ਰੀਏ ਜਿਹੜੇ ਕਹਿੰਦੇ ਅੱਜ ਦੇ ਖੇਡ ਮੇਲੇ ਲਾਈਵ ਕੀਤੇ ਜਾ ਰਹੇ ਹੈ। ਅਸੀਂ ਬਹੁਤ ਵੱਡਾ ਪੱਤਰਕਾਰ,
ਬਹੁਤ ਹੀ ਸਤਿਕਾਰਯੋਗ ਅਸ਼ੋਕ, ਜਿਹੜੇ ਕਿ ਵਾਲੀਬਾਲ ਦੇ ਕੋਚ ਹੈ, ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਔਰ ਨਾਲ ਚਰਨਜੀਤ ਮਾਸਟਰ ਜੀ ਤੇ ਨਾਲ ਓਮਨਾਥ ਮਾਸਟਰ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਨਾਲ ਮਾਸਟਰ ਸੁਰਿੰਦਰ ਕੁਮਾਰ ਜੀ, ਪ੍ਰਦੀਪ ਚੌਧਰੀ ਜੀ,
ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਸਾਰੇ ਸਤਿਕਾਰਯੋਗ ਔਰ ਜਿੰਨੇ ਵੀ
ਜਿਹੜੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈ ਰਹੇ ਹੈ, ਸਾਰਿਆਂ ਨੂੰ ਸ਼ੁਭ ਇੱਛਾਵਾਂ ਤੇ ਉਮੀਦ ਕਰਦੇ ਹਾਂ ਵੀ ਸਾਰੇ ਪਲੇਅਰ ਬਹੁਤ ਵਧੀਆ ਪ੍ਰਦਰਸ਼ਨ ਕਰਨਗੇ ਇਹਨਾਂ ਖੇਡਾਂ ਦੇ ਵਿੱਚ।
ਬਹੁਤ ਬਹੁਤ ਧੰਨਵਾਦ। ਇਹਨਾਂ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਮੁਖੀ ਸਾਹਿਬਾਨ ਸ਼੍ਰੀ ਨਵਜੋਤਪਾਲ ਸਿੰਘ ਜੀ ਰੰਧਾਵਾ, ਆਈਏਐਸ, ਡਿਪਟੀ ਕਮਿਸ਼ਨਰ ਨਵਾਂਸ਼ਹਿਰ ਦੇਣਗੇ।
ਅੱਜ ਖੇਡਾਂ ਵਤਨ ਦੀ ਜਿਹੜੀ ਪੰਜਾਬ ਦੀਆਂ ਦੀ ਸ਼ੁਰੂਆਤ ਹੋਈ ਹੈ ਔਰ ਇਹ ਸਾਡੇ BALACHAUR ਹਲਕੇ ਦੇ ਵਿੱਚੋਂ ਹੋਈ ਹੈ, ਜਿਹੜੇ ਕਿ ਸਾਡੇ ਸਤਿਕਾਰਯੋਗ ਜ਼ਿਲ੍ਹੇ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਐਸਡੀਐਮ, ਡੀਐਸਪੀ ਸਾਹਿਬ ਸਾਰੇ ਜਿਹੜੇ ਕਿ ਬਹੁਤ ਅੱਛੇ ਢੰਗ ਦੇ ਨਾਲ, ਜਿੰਨਾ ਕਿ ਨਵਾਂਸ਼ਹਿਰ ਕੱਲ੍ਹ ਜਿਹੜੀਆਂ ਖੇਡਾਂ ਹੈ, ਉਹਨਾਂ ਨੂੰ ਬਹੁਤ ਅੱਛੇ ਢੰਗ ਦੇ ਨਾਲ ਕਰਵਾਇਆ ਗਿਆ।
ਹੈਲੋ। ਸੋ ਬਹੁਤ
ਔਰ ਸਾਡੀ ਜਿਹੜੀ ਸੀਐਮ ਭਗਵੰਤ ਮਾਨ ਜੀ ਦੀ ਸੋਚ ਹੈ, ਉਹਨਾਂ ਨੇ ਖੇਡਾਂ ਨੂੰ ਪਹਿਲ ਦੇ ਕੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਵੱਲੋਂ ਦੂਰ ਕਰਕੇ ਜਿਹੜਾ ਕਿ ਖੇਡਾਂ ਦੇ ਵੱਲ ਧਿਆਨ ਦਿੱਤਾ ਗਿਆ। ਇਸੇ ਕਰਕੇ ਮੈਂ ਸੀਐਮ ਸਾਹਿਬ ਦਾ ਵੀ ਔਰ ਸਾਰਿਆਂ ਦਾ, ਜਿਨ੍ਹਾਂ ਨੇ ਖੇਡਾਂ 'ਚ ਬੱਚਿਆਂ ਨੇ ਭਾਗ ਲਿਆ, ਉਹਨਾਂ ਦਾ ਧੰਨਵਾਦ ਕਰਦੀ ਹਾਂ ਬਹੁਤ ਬਹੁਤ।
ਹਾਂਜੀ ਸਰ।
ਬਸ ਮੈਡਮ ਨੇ ਬੋਲਤਾ ਹੈ।
ਨਹੀਂ, ਦੋ- ਦੋ ਸ਼ਬਦ।
ਜਿਹੜਾ ਆ ਇੰਟਰ ਸਟੇਟ ਕੰਪੀਟੀਸ਼ਨਸ ਹੈਗੀਆਂ ਤੇ ਪੂਰੇ ਬਲਾਕ ਲੈਵਲ ਕੰਪੀਟੀਸ਼ਨਸ ਹੈਗੀਆਂ, ਇਹ ਬਹੁਤ ਅੱਛਾ ਉਪਰਾਲਾ ਹੈ। ਜਿਸ ਤਰ੍ਹਾਂ ਐਮਐਲਏ ਮੈਡਮ ਨੇ ਕਿਹਾ ਹੈ ਕਿ ਬੱਚਿਆਂ ਨੂੰ ਨਸ਼ੇ ਤੋਂ ਛੁਡਾਉਣ ਵਾਸਤੇ ਤੇ ਉਹਨਾਂ ਦਾ ਮਾਈਂਡ ਕਿਸੇ ਫਿਜ਼ੀਕਲ ਐਕਟੀਵਿਟੀ ਤੇ ਲਾਉਣ ਵਾਸਤੇ ਬਹੁਤ ਅ, ਵਧੀਆ ਅ, ਉਪਰਾਲਾ ਕੀਤਾ ਹੈ ਸਰਕਾਰ ਨੇ।
ਯੂਥ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹੂੰ ਕਿ ਤੁਸੀਂ ਜੋ ਐਕਸਟਰਾ ਕਰਿਕੂਲਮ ਐਕਟੀਵਿਟੀ ਹੈ, ਉਹਨਾਂ ਦੇ ਵੱਲ ਤੁਸੀਂ ਧਿਆਨ ਦੋਗੇ ਤਾਂ ਨਸ਼ੇ ਦੇ ਪ੍ਰਤੀ ਤੁਸੀਂ ਦੂਰ ਹੋਵੋਗੇ। तो सारे बच्चे किसी ना किसी चीज़ में, एक्टिविटी में पार्टिसिपेट करें, ताकि जो नशा है उसमें से ख़त्म करने ਦੇ ਵਿੱਚ ਕਾਮਯਾਬ ਹੋ ਸਕੇ।
ਕਰਨ ਲਈ।
ਕਿਹੜਾ ਪਿੰਡ ਜੀ ਆਪਣਾ?
ਮੇਰਾ ਪਿੰਡ ਉਦਨੇ ਵਾਲੇ ਜੀ।
ਆਹ ਕਿਹੜੀ ਗੇਮ ਖੇਡਦੇ ਤੁਸੀਂ?
ਮੈਂ ਵਾਲੀਬਾਲ ਖੇਡਦਾ।
ਤੁਸੀਂ ਅੱਗੇ ਕਿੱਥੇ ਕਿੱਥੇ ਖੇਲੇ ਪਹਿਲਾਂ?
ਮੈਂ ਜੀ ਡਿਸਟ੍ਰਿਕਟ, ਸਟੇਟ ਖੇਲਿਆ, ਸਟੇਟ ਲੈਵਲ।
ਤੇ ਅੱਜ ਤੁਸੀਂ BALACHOUR 'ਚ ਪਹਿਲੀ ਵਾਰੀ ਆਏ ਜੀ?
ਨਹੀਂ ਨਹੀਂ, ਮੇਰਾ ਪਿੰਡ ਉਦਨੇ ਵਾਲਾ, BALACHOUR ਹੀ ਖੇਡਦੇ ਆ।
ਤੇ ਇੱਥੋਂ ਦੀ ਗਰਾਊਂਡ ਕਿੱਦਾਂ ਲੱਗੀ ਤੁਹਾਨੂੰ?
ਨਹੀਂ, ਗਰਾਊਂਡ ਬਹੁਤ ਵਧੀਆ ਹੈ ਜੀ।
ਠੀਕ ਹੈ ਗਰਾਊਂਡ?
ਹਾਂਜੀ।
ਵਧੀਆ ਲੱਗੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਜੋ ਸਹੂਲਤ ਹੋਣੀ ਚਾਹੀਦੀ ਹੈ, ਉਹ ਹੈਗੀ ਇੱਥੇ?
ਹਾਂਜੀ, ਸਾਰੀਆਂ ਸਹੂਲਤਾਂ।
ਠੀਕ।
ਹਾਂਜੀ।
ਮੇਰਾ ਨਾਮ ਹਰਪਿੰਦਰ ਸਿੰਘ ਹੈ ਜੀ, ਜ਼ਿਲ੍ਹਾ ਖੇਡ ਅਫਸਰ ਸ਼ਹੀਦ ਭਗਤ ਸਿੰਘ ਨਗਰ।
ਬੱਚਿਆਂ ਨੂੰ ਕੀ ਕੀ ਡਾਈਟ ਹੈ ਜੀ?
ਬੱਚਿਆਂ ਨੂੰ ਸਰ ਅਸੀਂ ਰਿਫਰੈਸ਼ਮੈਂਟ ਡਾਈਟ ਦੇ ਰਹੇ ਹਾਂ, ਜਿਹਦੇ ਵਿੱਚ ਬਨਾਨਾ ਨੇ, ਜੂਸ ਹੈ ਤੇ ਬਿਸਕਿਟ ਨੇ। ਤੇ ਉਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਤੋਂ ਅਸੀਂ ਲੰਗਰ ਦਾ ਪ੍ਰਬੰਧ ਕੀਤਾ, ਜਿਹੜਾ ਉਹ ਬੱਚਿਆਂ ਨੂੰ ਤੇ ਟੀਚਰਸ ਨੂੰ ਸਾਰਿਆਂ ਲਈ ਉਹ।
ਲਓ, ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਬੜਾ ਵਧੀਆ ਮੁਕਾਬਲਾ। ਪਹਿਲੇ ਸੈੱਟ ਦੇ ਵਿੱਚੋਂ ਟੀਮ ਜਿਹੜੀ ਰੱਤੇ ਵਾਲੀ।
ਸਰ, ਅਸੀਂ ਸਰਕਾਰ ਵੱਲੋਂ ਜਿਹੜਾ ਮਹਿਕਮੇ ਵੱਲੋਂ ਬੱਚਿਆਂ ਨੂੰ ਡਾਈਟ ਦਾ ਪ੍ਰਬੰਧ ਕੀਤਾ ਹੋਇਆ, ਜਿਹਦੇ ਵਿੱਚ ਬਨਾਨਾ ਨੇ, ਕੇਲੇ ਨੇ, ਜੂਸ ਹੈ ਤੇ ਬਿਸਕਿਟ ਹੈ। ਤੇ ਉਸ ਤੋਂ ਇਲਾਵਾ ਜਿਹੜਾ ਲੰਗਰ ਦਾ ਪ੍ਰਬੰਧ ਹੈ, ਉਹ ਅਸੀਂ ਇੱਥੋਂ ਲੋਕਲ ਗੁਰਦੁਆਰਾ ਸਾਹਿਬ ਤੋਂ ਕੀਤਾ ਹੈ ਜੀ। ਜ- ਜਿਹੜਾ ਕੋਈ ਵੀ ਟੀਮਾਂ ਨਾਲ ਅਫੀਸ਼ੀਅਲ ਤੇ ਬੱਚੇ ਜੇ ਜੋ ਵੀ ਇੱਥੇ ਗਰਾਊਂਡ 'ਚ ਬੰਦੇ ਮੌਜੂਦ ਨੇ, ਉਹ ਸਾਰੇ ਉਹ ਲੰਗਰ ਲੈ ਸਕਦੇ ਆ। ਜਿਹੜੀ ਡਾਈਟ ਹੈ, ਉਹ ਕੇਵਲ ਪਲੇਇੰਗ ਬੱਚਿਆਂ ਵਾਸਤੇ ਹੈ।
ਸਰ, ਦੋ ਦਿਨ ਖੇਡਾਂ ਚੱਲਣੀਆਂ, ਪੂਰਾ ਪ੍ਰਬੰਧ ਹੈ ਸਰਕਾਰ ਵੱਲੋਂ ਕੀਤਾ ਹੈ?
ਹਾਂਜੀ ਹਾਂਜੀ।
ਪਾਣੀ ਦਾ ਪ੍ਰਬੰਧ ਜਾਂ ਹੋਰ ਕੋਈ ਵੀ?
ਹਾਂਜੀ ਹਾਂਜੀ।
ਠੀਕ ਹੈ। ਸਕੂਲ ਤੋਂ ਅੱਜ?
ਮੈਂ ਸਰ ਕਾਲਜ ਪੜ੍ਹਦਾ, S G G S Khalsa college Malpur.
ਠੀਕ। ਨਹੀਂ, ਇੱਥੇ ਕਿੱਦਾਂ ਤੂੰ ਖੇਡਾਂ ਦੇਖਣ ਆਇਆ ਜਾਂ ਕਰ?
ਇੱਥੇ ਪਿੰਡ ਵੱਲ ਤੋਂ ਖੇਲਣਾ ਜੀ ਪਿੰਡ।